ਦੁਨੀਆ ਪੈਸੇ ਪਿੱਛੇ ਭੱਜਦੀ, ਰੱਬ ਦੀ ਜਾਤ ਪਰਦੇ ਕੱਜਦੀ। ਬੁੱਢੇ ਵਰੇ ਰੱਬ ਰੱਬ ਕਰੀਏ, ਇਸ਼ਕ ਮੁਹੱਬਤ ਜਵਾਨਾਂ ਨੂੰ ਸੱਜਦੀ। ਦੁੱਧ ਤੋਂ ਜ਼ਿਆਦਾ ਤਾਕਤਵਰ ਹੁੰਦੀ, ਪਹਿਲੇ ਡੰਗ ਦੀ ਵੌਲੀ ਮੱਝ ਦੀ। ਕੋਈ ਕਿਸੇ ਨੂੰ ਖਰਾਬ ਨਹੀਂ ਕਰਦਾ, ਤਾੜੀ ਦੋਵਾਂ ਹੱਥਾਂ ਨਾਲ ਵੱਜਦੀ। ਕਿਸੇ ਦੀ ਪੀੜ ਦਾ ਅਹਿਸਾਸ ਨਹੀਂ ਹੁੰਦਾ, ਜਦ ਤੱਕ ਆਪਣੇ ਸੱਟ ਨਹੀਂ ਵੱਜਦੀ। ਉਹ ਜਿੰਨੀ ਮਰਜ਼ੀ ਦੌਲਤ ਇਕੱਠੀ ਕਰ ਲਾ, ਫਿਰ ਵੀ ਕਦੇ ਨੀਅਤ ਨਹੀਂ ਰੱਜਦੀ। ਕਿੰਨੀ ਮਰਜ਼ੀ ਦੌਲਤ ਇਕੱਠੀ ਕਰ ਲੋ, ਉਨੀ ਮਾਇਆ ਹੋਰ ਆਵੇ ਹੋਰ ਆਵੇ, ਨੀਅਤ ਨਹੀਂ ਬੰਦੇ ਦੀ ਕਦੇ ਰੱਜੀ। ਧੀਆਂ ਦਾ ਸਿਰ ਤੇ ਭਾਰ ਨਹੀਂ ਹੁੰਦਾ, ਗਰੀਬ ਦਾ ਕਦੇ ਵੀ ਕੋਈ ਯਾਰ ਨਹੀਂ ਹੁੰਦਾ। ਕਬੂਤਰ ਸਿਆਣਾ ਹੋ ਸਕਦਾ, ਕਾਂ ਵਾਂਗੂ ਹੁਸ਼ਿਆਰ ਨਹੀਂ ਹੁੰਦਾ। ਜਿਹੜਾ ਸੁੱਖ ਦੇ ਬਦਲੇ ਦੁੱਖ ਦੇਵੇ, ਉਹ ਕਦੇ ਆਪਣਾ ਸਕਾ ਦਿਲਦਾਰ ਨਹੀਂ ਹੁੰਦਾ। ਜਿਹੜਾ ਹਮੇਸ਼ਾ ਹੀ ਆਪਾਂ ਨੂੰ ਦੁੱਖ ਦਿੰਦਾ, ਉਹ ਆਪਣਾ ਸਕਾ ਦਿਲਦਾਰ ਨਹੀਂ ਹੋ ਸਕਦਾ। ਅੱਧੀ ਰਾਤੀ ਘਰ ਲੁੱਟਿਆ ਜਾਵੇ, ਉਹ ਜਾਗਦਾ ਪਹਿਰੇਦਾਰ ਨਹੀਂ ਹੁੰਦਾ। ਜਿਹੜਾ ਖਾਲੀ ਜੇਬ ਦਾ ਭੇਤ ਨਾ ਦੇਵੇ, ਹਰ ਕੋਈ ਏਦਾਂ ਦਾ ਫਨਕਾਰ ਨਹੀਂ ਹੁੰਦਾ। ਜਿਹੜਾ ਸੌਦਾ ਦੇਣ ਵੇਲੇ ਗੱਲ ਨਾ ਕਰੇ, ਉਹਨੇ ਵਾਪਸ ਦੇਣਾ ਉਧਾਰ ਨਹੀਂ ਹੁੰਦਾ। ਉਹ ਬੰਦਿਆ ਤੇਰਾ ਅੰਗ ਅੰਗ ਮਿੱਟੀ ਹੈ, ਮਿੱਟੀ ਦਾ ਕੋਈ ਖਰੀਦਦਾਰ ਨਹੀਂ ਹੁੰਦਾ। ਟੁੱਟੀ ਹੋਈ ਵੰਗ ਨਹੀਂ ਚੰਗੀ, ਆਪਣਿਆਂ ਨਾਲ ਜੰਗ ਨਹੀਂ ਚੰਗੀ। ਬੰਦੇ ਨੂੰ ਅੱਗੇ ਵਧਣ ਨਹੀਂ ਦਿੰਦੀ, ਪੈਰੀਂ ਜੁੱਤੀ ਤੰਗ ਨਹੀਂ ਚੰਗੀ। ਸ਼ਰਮੀਲਾ ਬੰਦਾ ਭੁੱਖਾ ਮਰਦਾ, ਬਹੁਤੀ ਕਰਨੀ ਸ਼ਰਮ ਨਹੀਂ ਚੰਗੀ। ਠੰਡ 'ਚ ਗੋਡੇ ਗਿੱਟੇ ਦੁਖਦੇ, ਬਹੁਤੀ ਪੀਣੀ ਭੰਗ ਨਹੀਂ ਚੰਗੀ। ਕਿਉਂਕਿ ਠੰਡ ਠੰਡ 'ਚ ਗੋਡੇ ਗਿੱਟੇ ਦੁਖਦੇ ਆ, ਭੰਗ ਠੰਡੀ ਹੁੰਦੀ ਆ, ਤਾਂ ਕਰਕੇ ਠੰਡ ਮਹਿਸੂਸ ਹੁੰਦੀ ਆ, ਬਹੁਤੀ ਪੀਣੀ ਭੰਗ ਨਹੀਂ ਚੰਗੀ ਹੁੰਦੀ। ਭੇਤ ਸਾਰੇ ਖੋਲ੍ਹ ਦਿੰਦੀ, ਔਰਤ ਬਣੀ ਮਲੰਗ ਨਹੀਂ ਚੰਗੀ। ਪਿਉਰੀ ਵਾਲਿਆ ਸਿਰ ਪੜਵਾ ਦਿੰਦੀ, ਬਿਨਾਂ ਖੰਘ ਤੋਂ ਖੰਘ ਨਹੀਂ ਚੰਗੀ। ਬਾਹਲਾ ਵੀ ਖੰਘਣਾ ਮਾੜਾ, ਬਾਕੀ ਜਿਹੜੇ ਗਲੀਆਂ 'ਚ ਖੰਘਦੇ ਫਿਰਦੇ ਆ, ਉਹ ਆਪ ਹੀ ਹਟ ਜਾਂਦੇ ਜਦੋਂ ਕਿਸੇ ਨਾਲ ਵਾਹ ਪੈ ਜਾਂਦਾ। ਹਾਂਜੀ, ਕੀ ਹਾਲ ਚਾਲ ਦੋਸਤੋ, ਕਿਵੇਂ ਲੱਗੀ ਵੀਡੀਓ ਤੁਹਾਨੂੰ? ਆਪਣਾ ਰਿਵਿਊ ਜ਼ਰੂਰ ਦਿਓ। ਇੱਕ ਕੋਸ਼ਿਸ਼ ਕਰੀ, ਵੀਡੀਓ ਬਣਾਈ, ਮੈਂ ਕਿਹਾ ਆਪਣੇ ਦੋਸਤਾਂ ਤੱਕ ਵੀ ਪਹੁੰਚਦੀ ਕਰਕੇ। ਹੁਣ ਆਪਾਂ ਪੂਰਾ ਪ੍ਰੋਪਰ ਸੈੱਟ ਲਾ ਲਿਆ ਏ, ਹੁਣ ਡੇਲੀ ਇੱਕ ਨਾ ਜਾਂ ਇੱਕ ਜਾਂ ਦੋ ਵੀਡੀਓ ਆਇਆ ਕਰਨਗੀਆਂ। ਸਪੋਰਟ ਜ਼ਰੂਰ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਫੋਲੋ ਕਰਿਓ।